ਬੰਗਲਾਦੇਸ਼ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਲਗਾਤਾਰ ਹੋ ਰਹੇ ਹਿੰਸਕ ਪ੍ਰਦਰਸ਼ਨਾਂ ਵਿਚਕਾਰ ਬੰਗਲਾਦੇਸ਼ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਸ਼ੇਖ ਹਸੀਨਾ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਨੇ ਦੇਸ਼ ਛੱਡ ਦਿੱਤਾ ਹੈ ਇੱਕ ਵੱਡੀ ਖਬਰ ਬੰਗਲਾਦੇਸ਼ ਤੋਂ ਸਾਹਮਣੇ ਆ ਰਹੀ ਹੈ ਸ਼ੇਖ ਹਸੀਨਾ ਜੋ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਦੇਸ਼ ਛੱਡ ਦਿੱਤਾ ਹੈ ਆਰਮੀ ਦੇ ਜਹਾਜ਼ 'ਚ ਆਪਣੀ ਭੈਣ ਨਾਲ ਸ਼ੇਖ ਹਸੀਨਾ ਰਵਾਨਾ ਹੋਏ ਨੇ ਤਾਂ ਦਾ ਦੇ ਕਿ ਸ਼ੇਖ ਹਸੀਨਾ ਭਾਰਤ 'ਚ ਸ਼ਰਨ ਲੈ ਸਕਦੀ ਹੈ ਤੇ ਉਹਨਾਂ ਦਾ ਜਿਹੜਾ ਜਹਾਜ਼ ਆ ਉਹ ਪੱਛਮੀ ਬੰਗਾਲ ਬਲੋਡਿਆ ਸੂਤਰਾਂ ਤੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਜਹਾਜ਼ ਪੱਛਮੀ ਬੰਗਾਲ ਬਲੋਡਿਆ ਹੈ ਤੇ ਉਹ ਭਾਰਤ ਚ ਛਣ ਦੇ ਸਕਦੇ ਨੇ। ਤੋਂ ਦਾਦੀ ਕਿ ਤਿੰਨ ਦਿਨਾਂ ਲਈ ਬੰਗਲਾਦੇਸ਼ ਨੂੰ ਪੂਰੀ ਤਰ੍ਹਾਂ ਬੰਦ ਕੀਤਾ ਗਿਆ ਤੇ ਪੂਰੇ ਬੰਗਲਾਦੇਸ਼ ਵਿੱਚ ਕਾਰਫਿਊ ਲਾਗੂ ਕੀਤਾ ਗਿਆ। ਢਾਕਾ ਵਿੱਚ ਵੀ ਅੱਜ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮਾਰਚ 2 ਢਾਕਾ ਦਾ ਆਯੋਜਨ ਜੋ ਕੀ ਹੈ ਪ੍ਰਦਰਸ਼ਨਕਾਰੀਆਂ ਵੱਲੋਂ ਕੀਤਾ ਗਿਆ ਸੀ ਅਤੇ ਉਸੇ ਦੌਰਾਨ ਢਾਕਾ ਵਿੱਚ ਅੱਜ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਤਸਵੀਰਾਂ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਲੰਬੀ ਲਾਈਨ ਹੈ ਜਿਹੜੀ ਕਿ ਪ੍ਰਦਰਸ਼ਨਕਾਰੀਆਂ ਦੀ ਲੱਗੀ ਹੋਈ ਹੈ ਤੇ ਇਸ ਵਿਚਾਲੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪ੍ਰਦਰਸ਼ਨਕਾਰੀ ਪੀਐਮ ਆਵਾਸ ਵਿੱਚ ਵੜ ਚੁੱਕੇ ਨੇ ਜਿੱਥੇ ਛੇਕ ਅੱਜ ਨਾ ਰਹਿੰਦੇ ਸੀ ਉਸ ਆਵਾਸ ਵਿੱਚ ਪ੍ਰਦਰਸ਼ਨਕਾਰੀ ਵੜ ਗਏ ਨੇ ਥੰਦਾ ਦੇ ਕਿ ਫੌਜ ਨੇ ਮੋਰਚਾ ਸੰਭਾਲ ਲਿਆ ਹੁਣ ਤੱਕ ਇਸ ਹਿੰਸਕ ਪ੍ਰਦਰਸ਼ਨ ਵਿੱਚ 100 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਤਿੰਨ ਦਿਨ ਲਈ ਦੇਸ਼ ਪੰਧਕ ਕੀਤਾ ਗਿਆ ਹੈ ਤੇ ਬੰਗਲਾਦੇਸ਼ ਵਿੱਚ ਪੂਰੇ ਬੰਗਲਾਦੇਸ਼ ਵਿੱਚ ਯਾਨੀ ਕਿ ਪੂਰੇ ਦੇਸ਼ ਵਿੱਚ ਮੋਬਾਈਲ ਇੰਟਰਨੈਟ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ ਹੈ ਤੇ ਲਗਾਤਾਰ ਹਿੰਸਕ ਪ੍ਰਦਰਸ਼ਨਾਂ ਵਿੱਚ ਇੱਕ ਵੱਡੀ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ ਕਿ ਆਰਮੀ ਦੇ ਜਹਾਜ਼ ਵਿੱਚ 6 ਕਫੀਨਾ ਜੋ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਦੇਸ਼ ਛੱਡ ਦਿੱਤਾ ਹੈ ਬਿਊਰੋ ਰਿਪੋਰਟ ਚਰਦੀਕਲਾ ਟਾਈਮ ਟੀਵੀ